और ये मैं हूँ और ये दिव्या है और अभी हम है। आप कौन? मैं जैस्मिन। और हम
ਸੋ ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਤੇ ਕਿਵੇਂ ਤੁਸੀਂ ਸਾਰੇ? Welcome back to my channel and ਸਭ ਤੋਂ ਪਹਿਲਾਂ happy Basant Panchami to all of you. So ਅੱਜ ਹੈਗੀ ਬਸੰਤ ਪੰਚਮੀ, ਸੈਕੰਡਲੀ ਅੱਜ ਸੰਡੇ ਵੀ ਆ। ਸੋ ਸਕੂਲ ਤੋਂ ਕੋਈ ਅੱਡ ਜੀ ਛੁੱਟੀ ਹੋਈ ਨਹੀਂ, ਤਾਂ ਮੈਂ ਬਹੁਤ ਜ਼ਿਆਦਾ ਦੁੱਖ ਦੇ ਵਿੱਚ ਹਾਂ, ਲੇਕਿਨ ਚਲੋ ਕੋਈ ਨਾ। ਸੋ ਅੱਜ ਹੈਗੀ ਆ ਬਸੰਤ ਪੰਚਮੀ। ਸੋ ਮੈਂ ਅੱਜ ਫਿਰ ਤੋਂ ਕਿਤੇ ਜਾ ਰਹੀ ਹਾਂ, ਉਹ ਮੈਂ ਚਲੋ ਦੱਸਦੀ ਹਾਂ ਕਿੱਥੇ ਜਾ ਰਹੀ ਹਾਂ। ਮੈਂ ਬਹੁਤ ਜ਼ਿਆਦਾ ਐਕਸਾਈਟਡ ਕਿਉਂਕਿ ਮੈਂ ਅੱਜ ਚੀਜ਼ ਪਹਿਲੀ ਵਾਰ ਕਿਤੇ ਜਾ ਰਹੀ ਹਾਂ। ਸੋ ਸਾਡੇ ਨਾ ਇੱਥੇ ਇੱਕ ਸਕੂਲ ਹੈ ਜਿਹਦਾ ਨਾਮ ਆ ਮਾਇਆ ਦੇਵੀ, ਉਹ ਸਕੂਲ ਦਾ ਨਾਮ ਆ ਮਾਇਆ ਦੇਵੀ ਐਂਡ ਉਸ ਸਕੂਲ ਦੇ ਵਿੱਚ ਹੈਗਾ ਅੱਜ ਫੰਕਸ਼ਨ ਰਿਲੇਟਡ ਟੂ ਬਸੰਤ ਪੰਚਮੀ। ਹਾਂ, ਸੋ that's why ਉੱਥੇ ਮੈਂ ਜਾ ਰਹੀ ਹਾਂ। ਵੈਸੇ ਤਾਂ ਉੱਥੇ ਨਾ ਲਾਈਕ ਕੋਈ ਵੀ ਜਾ ਸਕਦਾ ਵਾ, ਜੋ ਉੱਥੇ ਨਹੀਂ ਪੜ੍ਹਿਆ ਉੱਥੇ ਉਹ ਵੀ ਜਾ ਸਕਦਾ, ਜੋ ਪੜ੍ਹਦੇ ਤਾਂ ਓਬਵੀਅਸ ਜਿਹੀ ਗੱਲ ਆ ਜਾਣਗੇ, ਐਵੇਂ ਕੋਈ ਵੀ ਜਾ ਸਕਦਾ ਵਾ। ਸੋ ਪਹਿਲਾਂ ਤਾਂ ਮੇਰਾ ਕੋਈ ਪਲਾਨ ਨਹੀਂ ਸੀਗਾ, ਬਟ ਸਾਡੇ ਇੱਥੇ ਗਲੀ ਦੇ ਵਿੱਚ ਲਾਈਕ ਜੋ ਸਾਡੇ ਨੇਬਰ ਨੇ, ਉਹਨਾਂ ਦੇ ਬੱਚੇ ਉੱਥੇ ਪੜ੍ਹਦੇ ਨੇ ਅਤੇ ਉਹਨਾਂ ਨੇ ਫੰਕਸ਼ਨ ਦੇ ਵਿੱਚ ਵੀ ਜਾਣਗੇ। ਸੋ ਉਹਨਾਂ ਨੇ ਕਿਹਾ ਕਿ ਜੇ ਜੈਸਮੀਨ ਨੇ ਜਾਣਾ ਤਾਂ ਉਹਨਾਂ ਨੂੰ ਲੈ ਚੱਲਦੇ ਹਾਂ। ਸੋ ਮੈਂ ਜਾ ਰਹੀ ਹਾਂ, ਸਾਡੀ ਗਲੀ 'ਚ ਇੱਕ ਹੋਰ ਮੁੰਡਾ ਵਾ, ਉਹ ਵੀ ਜਾ ਰਿਹਾ ਵਾ। ਐਵੇਂ ਬਸ ਦੋ ਤਿੰਨ ਹੀ ਬੱਚੇ ਨੇ ਅਤੇ ਬਸ ਅਸੀਂ ਜਾ ਰਹੇ ਹੁਣ ਉੱਥੇ। ਚਾਚੀ ਦੇ ਨਾਲ ਮੈਂ ਜਾਊਂਗੀ ਐਂਡ ਦੇਖਦੇ ਹਾਂ ਕਿਸ ਤਰੀਕੇ ਦਾ ਹੁੰਦਾ, ਕਿਉਂਕਿ ਮੈਂ ਪਹਿਲੀ ਵਾਰ ਐਵੇਂ ਕਿਸੇ ਹੋਰ ਸਕੂਲ ਦੇ ਫੰਕਸ਼ਨ ਦੇ ਵਿੱਚ ਜਾ ਰਹੀ ਹਾਂ। ਕਿਉਂਕਿ ਨਾ ਸਾਡੇ ਸਕੂਲ ਦੇ ਜਦੋਂ Annual function ਜਾਂ ਕੋਈ ਵੀ ਹੋਰ ਇਹੋ ਜਿਹਾ ਫੰਕਸ਼ਨ ਹੁੰਦਾ, ਸੋ ਇਕੱਲੇ ਉਹ ਸਕੂਲ ਦੇ ਬੱਚਿਆਂ ਨੂੰ ਹੀ ਬੁਲਾਉਂਦੇ ਨੇ, ਐਵੇਂ ਕੋਈ ਬਾਹਰਲੇ ਆਉਂਦੇ ਨਹੀਂ ਹੁੰਦੇ। ਲੇਕਿਨ ਇਹ ਚੀਜ਼ ਮੈਂ ਪਹਿਲੀ ਵਾਰ ਟਰਾਈ ਕਰ ਰਹੀ ਹਾਂ। ਅਤੇ ਇੱਕ ਹੋਰ ਚੀਜ਼, ਮੇਰੇ ਟਿਊਸ਼ਨ ਵਾਲੇ ਦੀਦੀ ਵੀ ਉੱਥੇ ਜਾ ਰਹੇ ਨੇ, ਕਿਉਂਕਿ ਉਹ ਵੀ ਉੱਥੇ ਹੀ ਪੜ੍ਹੇ ਨੇ, ਕੁਛ ਸਾਲ ਉਹਨਾਂ ਨੇ ਉੱਥੇ ਪੜ੍ਹੇ ਨੇ। ਐਂਡ ਮੇਰੀ ਇੱਕ ਹੋਰ ਫਰੈਂਡ ਦਿਵਿਆ, ਉਹ ਵੀ ਜਾ ਰਹੀ ਆ। ਸੋ ਜੇ ਉੱਥੇ ਮਿਲ ਗਏ ਤਾਂ ਉਹਨਾਂ ਨੂੰ ਵੀ ਮਿਲਾਉਂਗੀ ਮੈਂ ਤੁਹਾਨੂੰ। ਸੋ ਫਟਾਫਟ ਤੋਂ ਮੈਂ ਹੁਣ ਹੋ ਗਈ ਬਸ ਰੈਡੀ ਅਤੇ ਹੇਅਰ ਵਾਸ਼ ਕਰ ਲਿਆ ਸੀ ਕਿਉਂਕਿ ਸੀਗਾ ਸੰਡੇ। ਐਂਡ ਮੈਂ ਹੁਣ ਟਿਊਸ਼ਨ ਵੀ ਜਾਣਾ ਸੀਗਾ, ਤਾਂ ਉਹ ਤੋਂ ਪਹਿਲਾਂ ਹੀ ਮੈਂ ਰੈਡੀ ਹੋ ਗਈ ਸੀਗੀ, ਕਿਉਂਕਿ ਨਾ 3:30 ਵਜੇ ਮੈਂ ਟਿਊਸ਼ਨ ਤੋਂ ਆਉਂਦੀ ਐਂਡ 4 ਵਜੇ ਉੱਥੇ ਫੰਕਸ਼ਨ ਸੀਗਾ, ਉੱਥੇ ਜਾਣਾ ਸੀਗਾ। ਸੋ ਅੱਧੇ ਘੰਟੇ 'ਚ ਮੈਂ ਰੈਡੀ ਨਹੀਂ ਹੋ ਸਕਦੀ, ਦੈਟਸ ਮੈਂ ਪਹਿਲਾਂ ਹੀ ਰੈਡੀ ਹੋ ਗਈ ਸੀ। ਮੈਂ ਬਸ ਜਾ ਰਹੀ ਹਾਂ ਟਿਊਸ਼ਨ 'ਤੇ।
ਉਹ ਵੀ ਨੱਚਣ ਲਈ।
ਕੀ?
ਉਹ ਵੀ ਨੱਚਣ ਲਈ।
ਹਾਂ, ਮੈਂ ਨੱਚਣ ਚੱਲੀ ਹਾਂ ਟਿਊਸ਼ਨ 'ਤੇ, ਪੜ੍ਹਨ ਨਹੀਂ ਜਾ ਰਹੀ ਮੈਂ। ਸੋ ਬਸ ਹੁਣ ਟਿਊਸ਼ਨ 'ਤੇ ਜਾਂਦੇ ਹਾਂ, 1 ਵਜੇ ਟਿਊਸ਼ਨ ਦਾ ਟਾਈਮ ਆ, ਉੱਥੇ ਜਾਣਾ ਆਪਾਂ 4 ਵਜੇ। ਸੋ ਦੇਖਦੇ ਹਾਂ, ਫਟਾਫਟ ਤੋਂ ਆ ਜਾਂਗੇ ਟਿਊਸ਼ਨ ਤੋਂ। ਕਿੰਨੇ ਵਜੇ ਆਵਾਂ? 3 ਵਜੇ ਆਉਣਾ, ਘੰਟੇ ਹੀ ਰਹਿਣਾ, ਚਲੋ ਕੋਈ ਨਾ। ਸੋ ਫਟਾਫਟ ਚੱਲਦੇ ਹਾਂ, let's go. Then ਬਸ ਮੈਂ ਫਟਾਫਟ ਤੋਂ ਆ ਗਈ ਸੀ ਟਿਊਸ਼ਨ ਤੋਂ, ਤੇ ਸਾਡੀ ਟਿਊਸ਼ਨ ਵਾਲੀ ਦੀਦੀ ਨੇ ਸਾਨੂੰ ਇੱਕ ਟ੍ਰਿਕ ਦੱਸੀ ਕਿ ਜਦੋਂ ਆਪਣੇ ਵਾਲ ਨਾ ਅੱਧੇ ਗਿੱਲੇ ਹੁੰਦੇ ਤੇ ਅੱਧੇ ਸੁੱਕੇ ਹੁੰਦੇ ਆ, ਲਾਈਕ ਵਿੱਚ ਵਿਚਾਲੇ ਜਿਹੇ ਹੁੰਦਾ, ਤਾਂ ਆਪਣੇ ਵਾਲਾਂ ਦੇ ਵਿੱਚ ਨਾ ਜ਼ੋਰ ਜ਼ੋਰ ਦੇਣ ਦੀ ਮਾਰੀਦਾ ਹੁੰਦਾ ਵਾ, ਜਿਹਦੇ ਨਾਲ ਕੀ ਹੁੰਦਾ, ਵਾਲ ਨਾ ਸਿੱਧੇ ਹੋ ਜਾਂਦੇ ਆ। ਸੋ ਆਪਾਂ ਵੀ ਟਰਾਈ ਕੀਤਾ ਐਂਡ ਥੋੜ੍ਹੇ ਜਿਹੇ ਤਾਂ ਹੋ ਗਏ ਸੀ ਸਿੱਧੇ, ਲੇਕਿਨ ਬਾਅਦ 'ਚ ਫਿਰ ਮੈਂ ਗੁੱਤ ਕਰ ਸੀ ਤਾਂ ਕੋਈ ਫਾਇਦਾ ਨਹੀਂ ਹੋਇਆ, ਬਟ ਚਲੋ ਕੋਈ ਨਾ। Then ਉਸਦਾ ਫਿਰ ਮੈਂ ਸੁਬਾਹ ਰੋਟੀ ਨਹੀਂ ਖਾ ਕੇ ਗਈ ਸੀਗੀ। ਸੋ ਆਪਾਂ ਬਣਾਇਆ banana shake for me for the very first time ਤੇ ਬੜਾ ਹੀ ਟੇਸਟੀ ਬਣਿਆ ਸੀਗਾ, ਮੈਨੂੰ ਤਾਂ ਬੜਾ ਮਜ਼ਾ ਆਇਆ। ਐਂਡ ਅਗਰ ਮੈਂ ਤੁਹਾਨੂੰ ਦੱਸਾਂ ਤੇ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਵੀ ਹਾਂ ਮਾਇਆ ਦੇਵੀ ਸਕੂਲੇ ਜਾਣ ਦੇ ਲਈ, ਕਿਉਂਕਿ ਨਾ ਉੱਥੇ ਜੋ ਪਰਫੋਰਮੈਂਸਿਸ ਹੋਈ ਹੈ, ਮੈਂ ਤੁਹਾਨੂੰ ਅੱਗੇ ਦਿਖਾਊਂਗੀ, ਬਹੁਤ ਜ਼ਿਆਦਾ ਵਧੀਆ ਸੀਗਾ। ਤੇ ਮੈਨੂੰ ਐਵੇਂ ਲੱਗ ਰਿਹਾ ਸੀਗਾ ਕਿ ਉਹ ਸਕੂਲ ਬੈਸਟ ਆ, ਕਿਉਂਕਿ ਨਾ ਉਹ ਵਾਲਾ ਸਕੂਲ ਤੇ ਸਾਡਾ ਸਕੂਲ ਸੇਮ ਏਰੀਆ ਦੇ ਵਿੱਚ ਹੈ ਤੇ ਸਾਡੇ ਵਾਲਾ ਸਕੂਲ ਨੂੰ ਬੈਸਟ ਮੰਨਿਆ ਜਾਂਦਾ ਵਾ। ਬਟ ਜਦੋਂ ਹੁਣ ਮੈਂ ਉੱਥੇ ਗਈ ਤੇ ਉੱਥੇ ਪਰਫੋਰਮੈਂਸ ਵਗੈਰਾ ਦੇਖੀਆਂ ਤਾਂ ਮੈਨੂੰ ਉਹ ਸਕੂਲ ਬੈਸਟ ਲੱਗਣ ਲੱਗ ਗਿਆ। ਮੈਨੂੰ ਆਪਣਾ ਸਕੂਲ ਇੰਨਾ ਵਧੀਆ ਨਹੀਂ ਲੱਗ ਰਿਹਾ ਸੀਗਾ। ਮੈਨੂੰ ਲੱਗ ਰਿਹਾ ਸੀਗਾ ਕਿ ਉਹ ਵਾਲਾ ਸਕੂਲ, ਲਾਈਕ ਉੱਥੇ ਬੱਚੇ ਨਾ ਬਹੁਤ ਜ਼ਿਆਦਾ ਐਵੇਂ ਲੱਗਦਾ ਸੀ ਟੈਲੈਂਟਡ ਨੇ ਸਾਰਿਆਂ ਨੇ, ਬਹੁਤ ਵਧੀਆ ਪਰਫੋਰਮੈਂਸ ਸੀਗੀਆਂ। ਮੈਂ ਅੱਗੇ ਤੁਹਾਨੂੰ ਦਿਖਾਊਂਗੀ। ਅੱਜ ਆਪਣੇ ਪਿਆਰੇ ਕਿਸ਼ੂ ਦੇ ਦੰਦ 'ਚ ਦਰਦ ਹੋ ਰਿਹਾ ਹੈ। ਕਿੱਥੇ ਹੋ ਰਿਹਾ ਕਿਸ਼ੂ, ਦਿਖਾਈ?
ਆ ਫੜ, ਆ ਜਾ ਕੇ ਲੈ ਨਾਲ।
ਹਾਂ, ਹੈਗੀ ਆ, ਪੇਨ ਵਾਲੀ ਹੈ ਵਿੱਚ।
ਠੀਕ ਆ। ਉਹ ਲਿੱਲੇ ਵਿਚਾਰਾ ਕਿਸ਼ੂ ਦੇ ਦੰਦ 'ਚ ਦਰਦ, ਓ ਸੌਰੀ, ਦੰਦ 'ਚ ਦਰਦ ਹੋ ਰਿਹਾ। ਇਹ ਮੇਰਾ ਭਰਾ ਵਾ, ਤੂੰ ਕਿਸ਼ੂ ਸਾਬਤ ਕਰਤਾ ਸੱਚੀ, ਸ਼ਾਬਾਸ਼, I'm really proud of you. This is me and ਬਸ ਜਾਂਦੇ ਆ। ਮੈਂ ਚੱਲੀ ਕਿਸ਼ੂ ਹੁਣ।
ਦੇਖੀ ਹੈ।
ਮੈਂ ਚੱਲੀ ਬਸ ਹੁਣ।
ਸ਼ਕਲ ਦੇਖੀ।
Then ਫਟਾਫਟ ਤੋਂ ਅਸੀਂ ਆ ਗਏ ਸੀ ਸਕੂਲ ਦੇ ਵਿੱਚ ਤੇ ਇਹ ਹੈਗਾ ਪਾਸ, ਐਂਟਰੀ ਕਰਨ ਲਈ ਪਾਸ ਆ ਤੇ ਇਹਦੇ ਬਿਨਾਂ ਆਪਾਂ ਐਂਟਰੀ ਨਹੀਂ ਹੋ ਸਕਦੀ, ਠੀਕ ਹੈ, ਤੁਹਾਨੂੰ ਬਾਹਰ ਹੀ ਖੜਾ ਦੇਣਾ ਵਾ। ਤੇ ਇਹਦੇ ਸਕੂਲੇ ਅਸੀਂ ਜਾਂਦੇ ਪਏ ਸੀ ਇਹ ਬੱਚੇ ਦੇ, ਤੇ ਇਹਦੀ ਜੋ ਸਿਸਟਰ ਆ ਉਹਨੇ ਪਾਰਟੀਸਪੇਟ ਕੀਤਾ ਸੀਗਾ, ਇਹਨੇ ਨਹੀਂ ਕੀਤਾ ਸੀਗਾ। ਤੇ ਉਸ ਤੋਂ ਬਾਅਦ ਅਸੀਂ ਅੰਦਰ ਆ ਗਏ ਸੀਗੇ ਐਂਡ ਜੋ ਸਕੂਲ ਹੈ ਉਹਦਾ ਗਰਾਊਂਡ ਬਹੁਤ ਜ਼ਿਆਦਾ ਵੱਡਾ ਵਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਚੇਅਰਸ ਵਗੈਰਾ ਵੀ ਬਹੁਤ ਸਾਰੀਆਂ ਲੱਗੀਆਂ ਸੀਗੀਆਂ। ਸਕੂਲ ਦੀ ਬਿਲਡਿੰਗ ਲਾਈਕ ਇੱਧਰਲੀ ਸਾਈਡ 'ਤੇ ਸੀਗੀ ਆਪਣੀ ਚੇਅਰਸ ਵਗੈਰਾ ਲੱਗੇ ਸੀ ਐਂਡ ਦੂਜੀ ਸਾਈਡ 'ਤੇ ਸੀਗੀ ਸਟਾਲਸ ਵਗੈਰਾ ਲੱਗੀਆਂ ਕਿ ਤੁਸੀਂ ਕੁਛ ਵੀ ਖਾਣਾ ਪੀਣਾ ਤੁਸੀਂ ਖਾ ਪੀ ਸਕਦੇ ਹੋ। ਐਂਡ ਉਸ ਤੋਂ ਬਾਅਦ ਥੋੜ੍ਹੇ ਟਾਈਮ ਦੇ ਵਿੱਚ ਹੀ ਜੋ ਆ ਫੰਕਸ਼ਨ ਸ਼ੁਰੂ ਹੋ ਜਾਊਗਾ। ਸਟਾਰਟਿੰਗ ਦੇ ਵਿੱਚ ਤਾਂ ਨਾ ਜ਼ਿਆਦਾ ਭੀੜ ਨਹੀਂ ਸੀਗੀ, ਲੇਕਿਨ ਬਾਅਦ 'ਚੋਂ ਜਾ ਕੇ ਬਹੁਤ ਜ਼ਿਆਦਾ ਭੀੜ ਹੋ ਗਈ ਸੀਗੀ। ਤੇ ਫਿਰ ਕੀ ਆ, ਕੁਛ ਲੋਕ ਤਾਂ ਐਵੇਂ ਖੜ੍ਹੇ ਹੀ ਹੋਏ ਸੀਗੇ, ਸੀਟਸ ਵਗੈਰਾ ਵੀ ਲਾਈਕ ਇੰਨੀ ਜ਼ਿਆਦਾ ਬੁੱਕ ਹੋ ਗਈਆਂ ਸੀਗੀਆਂ, ਕਿਉਂਕਿ ਦੂਜੇ ਲੋਕ ਵੀ ਆ ਸਕਦੇ ਸੀ ਨਾ, that's why ਫਿਰ ਰਸ਼ ਬਹੁਤ ਜ਼ਿਆਦਾ ਹੋ ਗਿਆ ਸੀਗਾ। ਵੈਸੇ ਤਾਂ ਫਿਲਹਾਲ ਤਾਂ ਅਸੀਂ ਥੋੜ੍ਹਾ ਜਲਦੀ ਆ ਗਏ, that's why ਸਾਨੂੰ ਸੀਟਸ ਵਗੈਰਾ ਮਿਲ ਗਈਆਂ, ਲੇਕਿਨ ਬਾਅਦ 'ਚ ਜਾ ਕੇ ਬਹੁਤ ਜ਼ਿਆਦਾ ਰਸ਼ ਹੋ ਗਿਆ ਸੀਗਾ। Then ਸਾਰੀ ਪਰਫੋਰਮੈਂਸ ਵਗੈਰਾ ਸਟਾਰਟ ਹੋ ਗਈਆਂ ਸੀਗੀਆਂ। ਤੇ ਅਗਰ ਮੈਂ ਤੁਹਾਨੂੰ ਦੱਸਾਂ, ਸਭ ਤੋਂ ਪਹਿਲੀ ਚੀਜ਼ ਜੋ ਮੈਨੂੰ ਇਹਨਾਂ ਦੀ ਵਧੀਆ ਲੱਗੀ ਉਹ ਸੀ ਇਹਨਾਂ ਬੱਚਿਆਂ ਦੀ ਕੋਸਟਿਊਮਸ, ਕਿਉਂਕਿ ਕੋਸਟਿਊਮਸ ਉੱਤੇ ਨਾ ਮੇਨ ਫੋਕਸ ਕੀਤਾ ਗਿਆ ਸੀਗਾ ਕਿ ਐਵੇਂ ਨਹੀਂ ਐ ਕੁਛ ਵੀ ਚੁੱਕ ਕੇ ਫੜਾਤਾ ਹੁੰਦਾ। ਕਿਉਂਕਿ ਪਿਛਲੇ ਸਾਲ ਨਾ ਮੇਰੇ ਸਕੂਲ ਦੇ ਵਿੱਚ ਮੈਂ ਆਪਣੀ ਉਹ ਪਾਰਟੀਸਪੇਟ ਕੀਤਾ ਸੀਗਾ ਇੰਡੀਪੈਂਡੈਂਸ ਡੇ ਦੇ ਫੰਕਸ਼ਨ ਦੇ ਉੱਤੇ, ਤੇ ਮੈਂ ਤੁਹਾਨੂੰ ਸੱਚੀ ਦੱਸਾਂ ਤਾਂ ਉਹ ਕਹਿਣਾ ਤਾਂ ਨਹੀਂ ਚਾਹੁੰਦੀ, ਲੇਕਿਨ ਜੋ ਸਾਨੂੰ ਕੋਸਟਿਊਮਸ ਵਗੈਰਾ ਮਿਲੀਆਂ ਸੀਗੀਆਂ, ਬਹੁਤ ਜ਼ਿਆਦਾ ਗੰਦੀਆਂ ਸੀਗੀਆਂ। ਲਾਈਕ ਹੁੰਦਾ ਨਾ, ਬੱਚਿਆਂ ਨੇ ਪਾ ਕੇ ਐਂ ਸਾਨੂੰ ਫੜਾਤੀਆਂ, ਨਾ ਧੋਤੀਆਂ ਸੀ ਨਾ ਕੁਛ ਹੋਰ, ਐਂ ਸਾਨੂੰ ਫੜਾਤੀਆਂ ਸੀਗੀਆਂ। 350 ਚਾਰਜ ਕੀਤੇ ਸੀਗੇ ਉਹਨਾਂ ਨੇ, ਸਾਡੇ ਸਕੂਲ ਵਾਲਿਆਂ ਨੇ। ਅਤੇ ਇੱਥੇ ਬੱਚਿਆਂ ਨੂੰ 500 ਰੁਪੀਜ਼ ਬੱਚਿਆਂ ਨੇ ਪੇ ਕੀਤੇ ਆ, ਬਟ ਠੀਕ ਨੇ। ਅਗਰ ਤੁਸੀਂ ਨਾ ਜੋ ਕੋਸਟਿਊਮਸ ਵਗੈਰਾ ਨੇ, ਉਹ ਵੀ ਕਿੰਨੀ ਵਧੀਆ ਨੇ, ਸਾਫ਼ ਸੁਥਰੇ ਤੇ। ਸਾਨੂੰ ਤਾਂ ਸਕੂਲੇ ਹੋਈ ਬਸ ਚੁੱਕ ਕੇ ਫੜਾ ਦੇ ਸੀ, ਸਾਰੇ ਧੋਣੀਆਂ ਸਾਨੂੰ ਪਈਆਂ, ਪ੍ਰੈਸ ਵਗੈਰਾ ਸਾਰਾ ਕੁਛ ਸਾਨੂੰ ਕਰਨਾ ਪਿਆ ਸੀਗਾ। ਬਟ ਇਹ ਸਕੂਲ 'ਚ ਇਹੋ ਜਿਹਾ ਕੁਛ ਵੀ ਨਹੀਂ ਸੀਗਾ। ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ ਰੈਡੀ ਕੀਤਾ ਗਿਆ ਸੀਗਾ ਅਤੇ ਛੋਟੀ ਛੋਟੀ ਚੀਜ਼ ਉੱਤੇ ਨਾ ਧਿਆਨ ਦਿੱਤਾ ਗਿਆ ਸੀਗਾ। ਐਵੇਂ ਨਹੀਂ ਸੀਗਾ ਕਿ ਕੁਛ ਵੀ ਚੁੱਕ ਕੇ ਬਣਾ ਦਿੱਤਾ ਹੁੰਦਾ, ਕੁਛ ਵੀ ਕੱਪੜੇ ਵਗੈਰਾ ਦੇ ਦਿੱਤੇ ਹੁੰਦੇ ਨੇ, ਕਿਉਂਕਿ ਇੱਥੇ ਨਾ ਸਟੇਟਸ ਨੂੰ ਡਿਨੋਟ ਕਰਦੇ ਪਏ ਸੀਗੇ ਕਿ ਲਾਈਕ ਪੰਜਾਬ ਸਟੇਟ ਆ ਤਾਂ ਓਬਵੀਅਸ ਜਿਹੀ ਗੱਲ ਹੈ ਕਿ ਕੁੜੀਆਂ ਨੂੰ ਸਲਵਾਰ ਸੂਟ ਵਗੈਰਾ ਪਾਇਆ ਸੀ, ਮੁੰਡਿਆਂ ਨੂੰ ਉਹ ਧੋਤੀ ਜੋ ਹੁੰਦਾ ਹੈ ਨਾ, ਉਹ ਸਾਰਾ ਕੁਛ ਉਸ ਤਰੀਕੇ ਨਾਲ ਰੈਡੀ ਕੀਤਾ ਗਿਆ ਸੀਗਾ। ਅਤੇ ਗਾਣੇ, ਦੂਜਾ ਸੀਗਾ ਗਾਣੇ। ਗਾਣੇ ਪ੍ਰੋਪਰ ਉਸੇ ਸਟੇਟ ਦੇ ਉੱਤੇ ਉਸੇ ਲੈਂਗੁਏਜ ਦੇ ਵਿੱਚ ਗਾਣਿਆਂ ਨੂੰ ਰੱਖਿਆ ਗਿਆ ਸੀਗਾ ਅਤੇ ਇੰਨੇ ਵਧੀਆ ਵਧੀਆ ਗਾਣੇ ਸੀ ਨਾ, ਤੁਹਾਨੂੰ ਕੀ ਦੱਸਾਂ, ਬਹੁਤ ਜ਼ਿਆਦਾ ਵਧੀਆ ਸੀਗੇ ਗਾਣੇ। ਮੈਨੂੰ ਇਹ ਦੋਨੋਂ ਚੀਜ਼ਾਂ ਸਭ ਤੋਂ ਜ਼ਿਆਦਾ ਬੈਸਟ ਲੱਗੀਆਂ।
ਹੈਲੋ। ਸੋ ਅਸੀਂ ਹੁਣ ਪਹਿਲਾਂ VIP seat ਤੇ ਜਾ ਕੇ ਬਹਿ ਗਏ ਸੀਗੇ।
ਸਾਡੇ ਨਾਲ ਮੋਏ ਮੋਏ, ਬਟ ਸਾਡਾ ਫੇਵਰੇਟ ਹੈ ਚੀਨ ਤਪਾਕ ਦਮ ਦਮ।
ਮੋਏ ਮੋਏ ਹੋ ਗਿਆ।
हम सबका मकसद बस एक ही है,
ਚੀਨ ਤਪਾਕ ਦਮ ਦਮ। ਚਲੋ ਹੁਣ ਅੱਗੇ ਵਾਲਾ ਆਪਾਂ ਸ਼ੋਅ ਇੰਜੋਏ।
हाँ, सो गाइस, मेरा भी कैमरा छोड़ गया।
ਤੇ ਇੰਨੇ ਜ਼ਿਆਦਾ ਰਸ਼ ਆ।
ਐਵੇਂ ਲੱਗ ਰਿਹਾ ਕਿ ਜਿਵੇਂ ਦਲਜੀਤ ਦੇ ਕੰਨ।
ਹੈਲੋ। ਵੈਲ, VIP seat ਦਾ ਕੋਈ ਇਹੋ ਜਿਹਾ ਚੱਕਰ ਨਹੀਂ ਸੀਗਾ ਕਿ ਉਹ ਬਸ ਅੱਗੇ ਵਾਲੀ ਸੀਟਸ ਓਲਡ ਲੋਕਾਂ ਲਈ ਰੱਖੀ ਗਈ ਸੀ, ਜੋ ਉਹਨਾਂ ਦੀ ਏਜ ਵਗੈਰਾ ਹੋਈ ਹੈ, ਤਾਂ ਕਿ ਉਹ ਈਜ਼ਲੀ ਬੈਠ ਕੇ ਦੇਖ ਲੈਣ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੋ ਗਿਆ ਸੀਗਾ। ਅਤੇ ਅਗਰ ਮੈਂ ਤੁਹਾਨੂੰ ਗੱਲ ਕਰਾਂ ਡਾਂਸ ਦੀ, ਤਾਂ ਮੈਂ ਦੱਸ ਹੀ ਦਿੱਤਾ ਕਿ ਬਹੁਤ ਵਧੀਆ ਡਾਂਸ ਇੱਥੇ ਹੋਇਆ ਸੀਗਾ। ਇੱਕ ਚੀਜ਼ ਸਭ ਤੋਂ ਜ਼ਿਆਦਾ ਮੈਨੂੰ ਵਧੀਆ ਲੱਗੀ, ਉਹ ਸੀਗਾ ਬੱਚਿਆਂ ਦਾ ਕੋਆਰਡੀਨੇਸ਼ਨ। ਸਾਰੇ ਬੱਚਿਆਂ ਦੇ ਨਾ ਲਾਈਕ ਪ੍ਰੋਪਰ ਪਤਾ ਸੀਗਾ ਕਿ ਇਹ ਸਟੈਪ ਤੋਂ ਬਾਅਦ ਇਹ ਸਟੈਪ ਹੋਣਾ, ਠੀਕ ਹੈ। ਐਵੇਂ ਨਹੀਂ ਸੀਗਾ ਕਿ ਕੋਈ ਦੂਜੇ ਨੂੰ ਦੇਖ ਕੇ ਐਵੇਂ ਕਰਦਾ ਪਿਆ, ਅੱਛਾ ਇਹ ਤੋਂ ਬਾਅਦ ਇਹ ਸੀਗਾ ਅਤੇ ਮੈਂ ਤਾਂ ਭੁੱਲ ਹੀ ਗਈ। ਇਹੋ ਜਿਹਾ ਕੁਛ ਨਹੀਂ ਸੀਗਾ ਇੱਥੇ ਜੋ ਮੈਂ ਦੇਖਿਆ ਬੱਚਿਆਂ ਦੇ ਵਿੱਚ। ਲਾਈਕ ਨਾ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਕੋਆਰਡੀਨੇਸ਼ਨ ਬਹੁਤ ਜ਼ਿਆਦਾ ਸੀਗਾ। ਅਗਰ ਮੈਂ ਤੁਹਾਨੂੰ ਦੱਸਾਂ ਆਪਣੇ ਸਕੂਲ ਦੀ ਗੱਲ, ਤਾਂ ਪਿਛਲੇ ਸਾਲ ਜਦੋਂ ਮੈਂ ਕੀਤਾ ਸੀਗਾ, ਉਹਦੇ 'ਚ ਕੀ ਹੁੰਦਾ ਸੀਗਾ ਕਿ ਲਾਈਕ ਕਿਸੇ ਦੀ ਲੱਤ ਇੱਧਰ ਜਾਂਦੀ ਪਈ ਹੈ, ਕਿਸੇ ਦੀ ਬਾਂਹ ਉੱਧਰ ਜਾਂਦੀ ਪਈ ਹੈ, ਪਤਾ ਹੀ ਨਹੀਂ ਹੈਗਾ। ਐਂਡ 'ਚ ਤਾਂ ਉਹ ਬੱਚੇ ਖੜ੍ਹਦੇ ਸੀ ਜਿਹਨਾਂ ਨੂੰ ਕੁਛ ਆਉਂਦਾ ਹੁੰਦਾ ਨਹੀਂ ਸੀਗਾ। ਸਾਡੇ ਸਕੂਲ 'ਚ ਤਾਂ ਐਵੇਂ ਕਰਦੇ ਸੀਗੇ ਬੱਚੇ ਕਿ ਲੈ ਵੀ ਡਾਂਸ ਆ, ਚਲੋ ਵੀ ਉੱਧਰ ਚੱਲ ਪੈਂਦੇ ਹਾਂ ਕਿ ਕਲਾਸਿਸ ਤੋਂ ਆਪਾਂ ਨੂੰ ਛੁੱਟੀ ਮਿਲ ਜੂਗੀ। ਇਹ ਕੰਮ ਹੁੰਦਾ ਸੀਗਾ। ਤਾਂ ਬੱਚਿਆਂ ਨੂੰ ਲਾਈਕ ਬੱਚੇ ਨਾ ਕਲਾਸਿਸ ਦੇ ਮਾਰੇ ਨਹੀਂ ਜਾਂਦੇ ਹੁੰਦੇ ਸੀਗੇ, ਬਟ ਇੱਥੇ ਇਹੋ ਜਿਹਾ ਕੁਛ ਨਹੀਂ ਸੀਗਾ। ਜਿਨ੍ਹਾਂ ਨੂੰ ਚੰਗੀ ਤਰ੍ਹਾਂ ਡਾਂਸ ਆਉਂਦਾ ਸੀਗਾ, ਉਹੀ ਬੱਚੇ ਲਾਈਕ ਸਿਲੈਕਟ ਹੋਏ ਹੋਏ ਸੀਗੇ। ਅਤੇ ਐਵੇਂ ਵੀ ਨਹੀਂ ਹੈਗਾ ਜੇ ਐਵੇਂ ਹੋਵੇ ਨਾ ਤਾਂ ਬੱਚੇ ਘੱਟ ਸਿਲੈਕਟ ਹੋਣ ਜਿਨ੍ਹਾਂ ਨੂੰ ਆਉਂਦਾ ਹੋਵੇ ਡਾਂਸ, ਬਟ ਇੱਥੇ ਬੱਚੇ ਵੀ ਬਹੁਤ ਜ਼ਿਆਦਾ ਸੀਗੇ। ਤਾਂ ਇੱਥੋਂ ਦੀ ਯਾਰ ਇੱਕ ਚੀਜ਼ ਪਤਾ ਚੱਲਦੀ ਆ ਕਿ ਬੱਚੇ ਇਹ ਸਕੂਲ ਦੇ ਬੜੇ ਹੀ ਨਾ ਟੈਲੈਂਟਡ ਨੇ, ਡਾਂਸ ਦੇ ਮਾਮਲੇ 'ਚ ਤਾਂ ਹੈਗੇ ਹੀ ਹੈਗੇ ਨੇ, ਡਾਂਸ ਤਾਂ ਬਹੁਤ ਵਧੀਆ ਕਰਦੇ ਨੇ।
और ये मैं हूँ।
और ये दिव्या है। और अभी हम मैं जैस्मिन।
है। आप कौन? और हम कर रहे हैं।
यूट्यूबर। और हम एंजॉय कर रहे हैं।
और आप कमेंट में बताना कि आप एंजॉय कर रहे हो।
मैं नहीं कर रही, करना है वैसे। ओके।
करना है।
ਮੈਂ ਪੜ੍ਹਨਾ ਸੀ, ਘਰੇ ਜਾ ਕੇ ਰਹਿ ਗਿਆ।
ਚੱਲ ਕੋਈ ਨਹੀਂ, ਦੁਬਾਰਾ ਪੜ੍ਹਨੀ ਹੈ।
ਬਹੁਤ ਓਹ, ਅੱਛਾ।
ਚੀਟਿੰਗ ਮਾਰਦੀ ਹੁੰਦੀ। ਹਾਂ, ਕਰ ਲਾ।
ਝੂਠ ਬੋਲ ਰਹੀ, ਝੂਠ ਬੋਲ ਰਹੀ ਆ।
ਤੇ ਐਜਾ ਕੁਛ ਨਹੀਂ ਹੈਗਾ ਕਿ ਆਪਣੇ ਮੈਂ ਸਕੂਲ ਦੀ ਬੁਰਾਈ ਕਰਦੀ ਪਈ ਹਾਂ। ਸਾਡਾ ਸਕੂਲ ਵੀ ਬਹੁਤ ਵਧੀਆ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਟ ਇੱਕ ਚੀਜ਼ ਆ ਕਿ ਸਾਡੇ ਸਕੂਲ ਵਿੱਚ ਨਾ Annual function ਕਦੇ ਹੋਇਆ ਹੀ ਨਹੀਂਗਾ। ਬਸ ਇੱਕ ਵਾਰੀ ਹੋਇਆ ਸੀ ਜਦੋਂ ਮੈਂ ਸੀਗੀ, I think so, ਆਪਣੀ LKG ਜਾਂ UKG ਦੇ ਵਿੱਚ ਸੀਗੀ, ਉਦੋਂ ਹੀ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਕਦੇ ਫੰਕਸ਼ਨ ਹੀ ਨਹੀਂ ਹੋਇਆ। ਸਾਡੇ ਉਵੇਂ ਛੋਟੇ ਮੋਟੇ ਫੰਕਸ਼ਨ ਹੁੰਦੇ ਰਹਿੰਦੇ ਆ, ਬਟ ਇੱਕ ਪ੍ਰੋਪਰ ਹੁੰਦਾ ਨਾ ਕਿ Annual function, ਉਹ ਚੀਜ਼ ਸਾਡੇ ਸਕੂਲ ਵਿੱਚ ਨਹੀਂ ਹੋਈ। ਸੋ ਬਸ ਇਹੀ ਚੀਜ਼ ਮੈਨੂੰ ਦੇਖੋ ਯਾਰ ਡਿਸਐਡਵਾਂਟੇਜ ਲੱਗਦੀ, ਕਿਉਂਕਿ ਯਾਰ ਇੱਕ ਮੈਮਰੀ ਰਹਿ ਜਾਂਦੀ ਹੈ ਨਾ ਕਿ ਸਕੂਲ ਵਿੱਚ ਹਾਂ ਡਾਂਸ ਵਗੈਰਾ ਅਸੀਂ ਕੀਤਾ ਸੀਗਾ ਛੋਟੇ ਹੁੰਦੇ, ਪਿਕਚਰਸ ਵਗੈਰਾ ਹੁੰਦੀਆਂ ਨੇ। ਠੀਕ ਹੈ, ਬਸ ਇੱਕ ਵਾਰੀ ਹੀ ਹੋਇਆ ਵਾ, ਸਾਡੇ ਸਕੂਲ ਦੇ ਜ਼ਿਆਦਾ ਹੁੰਦੇ ਨਹੀਂ ਹੈਗੇ। ਅਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਆਪਣੇ ਸਕੂਲ ਦੀ ਬੁਰਾਈ ਕਰ ਰਹੀ ਹਾਂ। ਉਵੇਂ ਸਾਡੇ ਛੋਟੇ ਮੋਟੇ ਫੰਕਸ਼ਨ ਬਹੁਤ ਹੁੰਦੇ ਨੇ, ਉਹ ਦੂਜੇ ਸਕੂਲ ਦੇ ਵਿੱਚ ਐਵੇਂ ਛੋਟੇ ਮੋਟੇ ਫੰਕਸ਼ਨਸ ਵਗੈਰਾ ਨਹੀਂ ਹੁੰਦੇ, ਬਟ Annual function ਨਹੀਂ ਹੁੰਦਾ। ਐਂਡ ਇਹ ਫੰਕਸ਼ਨ ਨਾ ਮੇਰੀ ਲਾਈਫ ਦਾ ਇੱਕ ਮੈਮੋਰੇਬਲ ਪਾਰਟ ਜਿਹਾ ਰਹਿ ਜਾਊਗਾ। ਕੋਈ ਨਾ, ਸਾਡੇ ਸਕੂਲ 'ਚ ਨਹੀਂ ਹੋਇਆ, ਲੇਕਿਨ ਕਿਸੇ ਹੋਰ ਸਕੂਲ 'ਚ ਜਾ ਕੇ ਤਾਂ ਦੇਖ ਹੀ ਲਿੱਤਾ। ਅਤੇ ਐਂਡ ਦੇ ਵਿੱਚ ਮੇਰੇ ਨਾਲ ਮੋਏ ਮੋਏ ਹੋ ਗਿਆ। ਅੱਗੇ ਤੁਸੀਂ ਦੇਖਿਓ ਕੀ ਹੋਇਆ, ਕਿਉਂਕਿ ਮੈਂ ਆਈ ਕਿਸੇ ਹੋਰ ਨਾਲ ਅਤੇ ਗਈ ਕਿਸੇ ਹੋਰ ਦੇ ਨਾਲ। ਚਾਚੀ ਨਾਲ ਆਈ ਸੀਗੀ ਅਤੇ ਉਹਦਾ ਫਿਰ ਜਸਲੀਨ ਦੇ ਮੰਮਾ ਨਾਲ ਗਈ। ਅੱਗੇ ਦੇਖਿਓ ਕੀ ਹੋਇਆ।
ਸੋ ਗਾਇਜ਼, ਮੋਏ ਮੋਏ ਹੋ ਗਿਆ ਸਾਡੇ ਨਾਲ। ਮੈਂ ਜਿਨ੍ਹਾਂ ਨਾਲ ਆਈ ਸੀ, ਚਾਚੀ ਨਾਲ, ਹੁਣ ਉਹ ਮੈਨੂੰ ਮਿਲੇ ਨਹੀਂ ਗੇ, ਕਿਉਂਕਿ ਮੈਂ ਜਸਲੀਨ ਨਾਲ ਅਸੀਂ ਜ਼ਿਆਦਾ ਅੱਗੇ ਚਲੇ ਗਏ ਤੇ ਹੁਣ ਮੈਨੂੰ ਮਿਲਦੇ ਨਹੀਂ ਗੇ। ਤਾਂ ਮੰਮਾ ਨੂੰ ਫੋਨ ਕੀਤਾ। ਹੈਲੋ ਮੰਮਾ, ਕਹਿ ਕਰਤਾ ਫੋਨ?
ਅੱਗੇ ਦੇਖ ਲੈ।
ਠੀਕ ਆ। ਤੇ ਡੈਡਾ ਆ ਗਏ ਘਰੇ? ਫਿਰ ਮੈਨੂੰ ਲੈ ਕੇ ਕਿਵੇਂ ਜਾਓਗੇ? ਠੀਕ ਠੀਕ ਆ।
ਜ਼ਿਆਦਾ ਹੀ ਹੈਲੋ ਹੈਲੋ ਹੋ ਗਿਆ ਸਾਡੇ ਨਾਲ।
ਓਏ ਓਏ, ਚਲੋ ਦੇਖਦਾ ਘਰੇ ਜਾ ਕੇ ਕੀ ਹੁੰਦਾ, ਟੈਕਸੀ।
ਮੋਏ ਮੋਏ ਜੀਂਦ ਭੱਗ ਦਮ ਦਮ।
ਮੈਂ ਹੱਟ ਹੋ ਗਈ। ਹੁਣ ਮੈਂ ਜਸਲੀਨ ਦੇ ਨਾਲ ਜਾਂਦੀ ਪਈ ਹਾਂ। ਯੈਸ, ਚਲੋ ਚਲੋ।